ਹਾਂਜੀ ਸਰ, ਪਹਿਲੋਂ ਤੇ ਜੀ ਮੈਂ ਆਪਣੀ ਟੀਮ ਵੱਲੋਂ, ਆਬਕਾਰੀ ਵਿਭਾਗ ਤੇ ਅੰਮ੍ਰਿਤਸਰ ਰੇਂਜ ਵੱਲੋਂ ਸਾਰੇ ਪੱਤਰਕਾਰ ਭਾਈਚਾਰੇ ਦੇ ਸੱਜਣਾਂ ਦਾ ਸ਼ਾਰਟ ਨੋਟਿਸ ਤੇ ਆਉਣ ਤੇ ਧੰਨਵਾਦ ਕਰਦਾ ਹਾਂ, ਕਿਉਂਕਿ ਮੀਡੀਆ ਹੀ ਇੱਕ ਇਹੋ ਜਿਹਾ ਮਾਧਿਅਮ ਹੈ ਜਿਹਦੇ ਰਾਹੀਂ ਲੋਕਾਂ ਨੂੰ ਜਾਗਰੂਕਤਾ ਤੇ ਸਹੀਪਣ ਦੀ ਜਿਹੜੀ ਆ ਪਹਿਚਾਣ ਕਰਵਾਈ ਜਾ ਸਕਦੀ ਹੈ। ਇਸ ਲਈ ਇੱਕ ਵਾਰ ਫਿਰ ਤੋਂ ਤੁਹਾਡਾ ਇੱਥੇ ਆਉਣ ਤੇ ਬਹੁਤ-ਬਹੁਤ ਸਵਾਗਤ। ਇਹ ਪ੍ਰੈਸ ਕਾਨਫਰੰਸ ਬੇਸਿਕਲੀ ਜਿਹੜੀ ਸਰ ਅਸੀਂ ਅੱਜ ਕਰ ਰਹੇ ਹਾਂ, ਪੰਜਾਬ ਦੇ ਆਬਕਾਰੀ ਤੇ ਕਰ ਮੰਤਰੀ ਕਮ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ, ਪੰਜਾਬ ਦੇ Additional Chief Secretary Excise Shri D K Tiwari I A S ਤੇ ਪੰਜਾਬ ਦੇ Excise and Taxation Commissioner Shri Jatinder Jorwal ਤੇ ਸੁਰਿੰਦਰ ਕੁਮਾਰ ਗਰਗ, ਡਿਪਟੀ ਕਮਿਸ਼ਨਰ ਐਕਸਾਈਜ਼ ਜਲੰਧਰ ਜ਼ੋਨ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਹੈਗੇ ਆ ਜੀ ਅਵੈਧ ਸ਼ਰਾਬ ਜਾਂ ਹੋਰ ਗਲਤ ਅਨਸਰਾਂ ਨੂੰ ਨੱਥ ਪਾਉਣ ਵਾਸਤੇ ਇੱਕ ਕਾਰਵਾਈ ਚੱਲ ਰਹੀ ਹੈ, ਜਿਸ ਕਾਰਵਾਈ ਤਹਿਤ ਇਸ ਫਾਈਨੈਂਸ਼ੀਅਲ ਈਅਰ ਜਿਹੜਾ ਹੁਣ ਤੱਕ ਆ ਇਸ ਰੇਂਜ ਵੱਲੋਂ, ਇਸ ਰੇਂਜ ਦੇ ਅਧੀਨ ਜਿਹੜਾ ਹੈਗਾ ਡਿਸਟ੍ਰਿਕਟ ਅੰਮ੍ਰਿਤਸਰ ਇੱਕ, ਦੋ ਐਂਡ ਤਿੰਨ, ਡਿਸਟ੍ਰਿਕਟ ਅੰਮ੍ਰਿਤਸਰ ਇੱਕ ਤੇ ਦੋ ਨੂੰ ਹੈੱਡ ਕਰ ਰਹੇ ਆ ਜੀ ਸਾਡੇ ਈਟੀਓ ਸਾਹਿਬ ਲਲਿਤ ਕੁਮਾਰ ਜੀ, ਤਿੰਨ ਨੂੰ ਹੈੱਡ ਕਰ ਰਹੇ ਆ ਜੀ ਮਿਸਟਰ ਰਮਨ ਭਗਤ ਜੀ, ਤਰਨਤਾਰਨ ਨੂੰ ਹੈੱਡ ਕਰ ਰਹੇ ਆ ਜੀ ਸਰਦਾਰ ਇੰਦਰਜੀਤ ਸਿੰਘ ਸੈਜਰਾ ਜੀ। ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਹੈ ਜੀ ਅਜੇ ਤੱਕ ਇਸ ਦਫ਼ਤਰ ਵੱਲੋਂ ਲੋਕਲ ਪੁਲਿਸ, ਲੋਕਲ ਪੁਲਿਸ ਦੇ ਵਿੱਚ ਸਾਡੇ ਕੋਲੇ ਆ ਜਾਂਦੇ ਆ ਜੀ ਐਸਐਸਪੀ ਅੰਮ੍ਰਿਤਸਰ ਰੂਰਲ, ਐਸਐਸਪੀ ਤਰਨਤਾਰਨ ਤੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ। ਤਿੰਨ ਸਾਡੇ ਕੋਲੇ ਪੁਲਿਸ ਦੀਆਂ ਜਿਹੜੀਆਂ ਟੀਮਾਂ ਜਾਂ ਰੇਂਜਸ ਕਹਿ ਲਓ ਜਾਂ ਡਿਸਟ੍ਰਿਕਟ ਕਹਿ ਲਓ, ਉਹ ਆ ਜਾਂਦੇ ਆ। ਉਹਨਾਂ ਦੇ ਨਾਲ ਮਿਲਵਰਤਨ ਦੇ ਤਹਿਤ ਕਰਦੇ ਹੋਏ ਅਸੀਂ ਅਜੇ ਤੱਕ ਜਿਹੜਾ ਹੈਗਾ ਹੈ ਜੀ ਅੱਠ ਲੱਖ ਬਾਹਠ ਹਜ਼ਾਰ ਪੰਜ ਸੌ ਅਠਾਨਵੇਂ ਲੀਟਰ ਜਿਹੜੀ ਲਾਹਣ ਹੈ, ਅਨਕਲੇਮਡ ਲਾਹਣ ਸੀਗੀ ਮੰਡ ਏਰੀਆਜ਼ ਦੇ ਵਿੱਚੋਂ, ਉਹ ਬਰਾਮਦਗੀ ਕਰਕੇ ਤੇ ਉਹਨੂੰ ਡਿਸਟਰੋਏ ਕੀਤੀ ਗਈ ਹੈ, ਤਾਂ ਕਿ ਉਹਦੇ ਵਿੱਚ ਕੋਈ ਵੀ ਗਲਤ ਅਨਸਰ ਕਿਸੇ ਤਰ੍ਹਾਂ ਦੀ ਮਿਲਾਵਟ ਕਰਕੇ ਜਾਂ ਕੁਝ ਹੋਰ ਕਰਕੇ ਉਹ ਫਰਦਰ ਕੀਮਤੀ ਮਨੁੱਖੀ ਜਾਨਾਂ ਦਾ ਜਿਹੜਾ ਆ ਹੋਰ ਘਾਣ ਨਾ ਹੋ ਸਕੇ ਜੀ। ਇਸੇ ਤਰ੍ਹਾਂ ਹੀ ਇਸੇ ਲੜੀ ਦੇ ਅੱਗੇ ਜਿਹੜਾ ਹੈਗਾ ਜੀ ਤੇਰਾਂ ਹਜ਼ਾਰ ਛਿਆਹਠ ਲੀਟਰ ਦੇ ਕਰੀਬ ਜਿਹੜੀ ਹੈਗੀ ਹੈ ਜੀ ਉਹ ਦੇਸੀ ਸ਼ਰਾਬ ਜਿਹੜੀ ਆ ਉਹ ਡਿਸਟਰੋਏ ਕੀਤੀ ਗਈ ਹੈ ਤੇ ਪੰਦਰਾਂ ਸੌ ਤਿੰਨ ਬੋਤਲਾਂ ਜਿਹੜੀਆਂ ਹੈਗੀਆਂ ਨੇ ਦੇਸੀ ਸ਼ਰਾਬ, ਜਿਹਨੂੰ ਐਕਸਾਈਜ਼ ਦੀ ਬੋਲੀ ਦੇ ਵਿੱਚ ਪੀਐਮਐਲ, ਪੰਜਾਬ ਮੀਡੀਅਮ ਲਿਕਰ ਕਿਹਾ ਜਾਂਦਾ ਹੈ ਜੀ, ਉਹਨੂੰ ਜ਼ਬਤ ਕਰਕੇ ਤੇ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਇਸੇ ਤਰ੍ਹਾਂ ਜੀ ਬਵੰਜਾ ਸੌ ਤੇਤੀ ਬੋਤਲਾਂ ਜਿਹੜੀਆਂ I M F L, Indian made foreign liquor ਦੇ ਨੂੰ ਜਿਹੜਾ ਆ ਜ਼ਬਤ ਕੀਤਾ ਗਿਆ ਹੈ। Then ਉਨਾਹਠ ਚਾਲੂ ਭੱਠੀਆਂ ਨੂੰ ਜਿਹੜਾ ਕਾਬੂ ਕਰਕੇ ਤੇ ਜਿਹੜੇ ਉਹ ਤੋਂ ਫੜੇ ਗਏ ਉਹਨਾਂ ਤੇ ਕਾਰਵਾਈ ਕੀਤੀ ਗਈ, ਰਿਮੇਨਿੰਗ ਨੂੰ ਡਿਸਟਰੋਏ ਕਰਵਾਇਆ ਗਿਆ ਲੋਕਲ ਪੁਲਿਸ ਦੀ ਮਦਦ ਨਾਲ। ਅਜੇ ਤੱਕ ਇਸ ਕੇਸ ਦਾ ਸਾਰੀਆਂ ਦੇ ਵਿੱਚ ਜਿਹੜੇ ਆ ਸੱਤ ਸੌ ਸੋਲਾਂ ਦੇ ਕਰੀਬ ਪਰਚੇ ਦੇ ਹੋਏ ਆ ਜੀ, ਜਿਹਦੇ ਵਿੱਚ ਜਿਹੜਾ ਹੈਗਾ ਪੰਜਾਬ ਐਕਸਾਈਜ਼ ਐਕਟ ਉੱਨੀ ਸੌ ਇਕਾਹਠ ਤੇ ਭਾਰਤੀ ਨਿਆਂ ਸੰਹਿਤਾ ਦੇ ਅਲੱਗ-ਅਲੱਗ ਸੈਕਸ਼ਨਸ ਦੇ ਵਿੱਚ ਉਹ ਕਰਵਾਏ ਗਏ ਆ ਤੇ ਛੇ ਸੌ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਹੜੇ ਕਿ ਮਾਣਯੋਗ ਅਦਾਲਤਾਂ ਦੇ ਵਿੱਚ ਸਾਹਮਣੇ ਉਹ ਉਹਨਾਂ ਦੇ ਕੇਸ ਚੱਲ ਰਹੇ ਆ, ਜਿਹੜੇ ਅਲੱਗ-ਅਲੱਗ ਲੈਵਲਸ ਦੇ ਉੱਤੇ ਲੰਬਿਤ ਨੇ।
ਫਰਦਰ ਇਹਦੇ ਵਿੱਚ ਜਿਹੜਾ ਹੈ, ਇਹਨੂੰ ਅੱਗੇ ਵਧਾਉਂਦਿਆਂ ਹੋਇਆਂ ਪਿਛਲੇ ਕੁਝ ਦਿਨਾਂ ਤੋਂ ਡਿਪਾਰਟਮੈਂਟ ਦੇ ਪਾਸ, ਇਸ ਰੇਂਜ ਪਾਸ ਇਨਪੁਟ ਸੀਗੇ, ਜਿਨ੍ਹਾਂ ਤੇ ਅੱਗੇ ਫਰਦਰ ਕਾਰਵਾਈ ਕਰਦੇ ਹੋਇਆ ਮਿਸਟਰ ਧਰਮਿੰਦਰਪਾਲ ਸ਼ਰਮਾ, ਜਿਹੜੇ ਸਾਡੇ ਐਕਸਾਈਜ਼ ਇੰਸਪੈਕਟਰ ਨੇ, ਉਹਨਾਂ ਵੱਲੋਂ ਇਤਲਾਹ ਦੇ ਆਧਾਰ ਤੇ ਮਿਤੀ ਛੇ ਦੋ ਦੋ ਜ਼ੀਰੋ ਛੇ ਨੂੰ ਚੰਡੀਗੜ੍ਹ ਮਾਰਕਾ ਸ਼ਰਾਬ ਜਿਹੜੀ ਹੈਗੀ ਹੈ ਜੀ, ਉਹ ਕਾਬੂ ਕੀਤੀ ਹੈ। ਇਹਦੇ ਵਿੱਚ ਇੱਕ ਸੌ ਚੁਰਾਸੀ ਬੋਤਲਾਂ ਚੰਡੀਗੜ੍ਹ ਮਾਰਕਾ ਸ਼ਰਾਬ ਸੀਗੀ। ਇਹਦੇ ਤੇ ਦੋ ਇਹਦੇ ਇਹਨੂੰ ਇਸ ਕਰਕੇ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੂੰਗਾ ਜੀ, ਆਪਣੇ ਇੰਸਪੈਕਟਰ ਸਾਹਿਬ ਨੂੰ, ਕਿਉਂਕਿ ਇੱਕ ਤੇ ਇਹਦੇ ਨਾਲ ਪੰਜਾਬ ਸਰਕਾਰ ਦਾ ਆਬਕਾਰੀ ਰੈਵਨਿਊ ਜਿਹੜਾ ਆ, ਉਹਦੀ ਚੋਰੀ ਸੀਗੀ, ਕਿਉਂਕਿ ਜਿਹੜੀ ਲੋਕਲ ਸ਼ਰਾਬ ਆ, ਉੱਤੇ ਸਟੇਟ ਦੀ ਐਕਸਾਈਜ਼ ਡਿਊਟੀ ਪੇਡ ਹੋ ਕੇ ਚੱਲਦੀ ਆ। ਉਹਦੇ ਹੋਲੋਗ੍ਰਾਮਸ ਤੋਂ, ਸਟਿੱਕਰਸ ਤੋਂ ਪਤਾ ਲੱਗਦਾ ਵੀ ਉਹ ਕਿੱਥੋਂ ਬਣੀ, ਕਿੱਥੇ ਹੈ। ਚੰਡੀਗੜ੍ਹ ਦੀ ਵੇਚਣ ਵਾਲੀ ਦਾਰੂ ਦਾ ਜਿਹੜਾ ਵੀ ਸਭ ਕੁਝ ਹੈਗਾ ਆ ਜੀ, ਉਹ ਸਾਰੇ ਦੇ ਸਾਰੇ ਡਿਊਟੀਆਂ ਪੇਡ ਇਨ ਚੰਡੀਗੜ੍ਹ ਹੈ, ਨਾਟ ਇਨ ਪੰਜਾਬ ਹੈ। ਇਸ ਕਰਕੇ ਉਹ ਦੂਸਰੀ ਚੀਜ਼, ਉਹ ਸਾਰੇ ਦੇ ਸਾਰੇ ਬਾਇਓ ਬ੍ਰਾਂਡ ਸੀਗੇ, ਬੋਟਲਡ ਇਨ origin, imported ਤੇ ਮਹਿੰਗੀ ਦਾਰੂ ਸੀਗੀ, ਜਿਹੜੀ ਕਿ ਇਹਨਾਂ ਨੇ ਕਾਬੂ ਕੀਤੀ ਗਈ ਹੈ ਤੇ ਉਹਦੇ ਜਿਹੜੇ ਦੋਸ਼ੀਆਂ ਨੂੰ ਕਾਬੂ ਕਰਕੇ ਤੇ ਉਹਨਾਂ ਤੇ ਥਾਣਾ ਜਿਹੜਾ ਰਣਜੀਤ ਐਵਨਿਊ ਵਿਖੇ ਮੁਕੱਦਮਾ ਨੰਬਰ ਤੇਈ ਜਿਹੜਾ ਆ ਦਰਜ ਕਰਵਾਇਆ ਗਿਆ।
ਬਾਇਓ।
ਇਸੇ ਤਰ੍ਹਾਂ ਇਸੇ ਕੜੀ ਦੇ ਵਿੱਚ ਅੱਗੇ ਕੰਮ ਕਰਦੇ ਆ, ਜਿਹੜਾ ਸੱਤ ਤਰੀਕ ਨੂੰ ਇੱਕ ਹੋਰ ਇਹਨਾਂ ਨੇ ਸੇਮ ਪੈਟਰਨ ਦੇ ਉੱਤੇ ਬੰਦਾ ਫੜਿਆ ਆ ਜੀ, ਉਹ ਵੀ ਬਾਇਓ ਬ੍ਰਾਂਡਸ ਦਾ ਸੀਗਾ। ਉੱਤੇ ਅਠਾਰਾਂ ਨੰਬਰ ਮੁਕੱਦਮਾ ਥਾਣਾ ਮੋਹਕਮਪੁਰੇ ਵਿਖੇ ਜਿਹੜਾ ਆ ਉਹ ਦਰਜ ਹੋਇਆ ਆ ਜੀ। ਇਸ ਤੋਂ ਬਿਨਾਂ ਤੁਹਾਡੇ ਸਾਰੇ ਭਾਈਚਾਰੇ ਦੇ ਮਾਧਿਅਮ ਰਾਹੀਂ ਮੈਂ ਸਾਰੇ ਪੈਲਸ ਮਾਲਕਾਂ ਨੂੰ ਤੇ ਸੱਜਣਾਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਜਿੱਥੇ ਜਿੱਥੇ ਵੀ I M F L bio ਦੀ ਸਰਵ ਹੁੰਦੀ ਹੈ ਜੀ ਮੈਰਿਜ ਪੈਲੇਸਸ ਦੇ ਵਿੱਚ ਗੈਸਟ ਦੇ ਵਾਸਤੇ ਵਿਆਹਾਂ ਦੇ ਉੱਤੇ, ਕਿਰਪਾ ਕਰਕੇ ਉਹਨਾਂ ਦੀਆਂ ਬੋਟਲਸ ਨੂੰ ਇੰਸਪੈਕਟਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਡਿਸਟਰੋਏ ਕਰਵਾਇਆ ਜਾਵੇ ਤੇ ਵੀਡੀਓਗ੍ਰਾਫੀ 'ਚ ਡਿਸਟਰੋਏ ਕਰਵਾਇਆ ਜਾਵੇ, ਉਹਨਾਂ ਦਾ ਰਜਿਸਟਰ ਮੇਨਟੇਨ ਕੀਤਾ ਜਾਵੇ ਤਾਂ ਕਿ ਖਾਲੀ ਬੋਟਲਾਂ ਨੂੰ ਕੋਈ ਵੀ ਕਿਸੇ ਕਬਾੜੀਏ ਤੋਂ ਨਾ ਵੇਚਿਆ ਜਾਵੇ, ਤਾਂ ਕਿ ਕੋਈ ਵੀ ਗਲਤ ਅਨਸਰ ਉਹਨੂੰ ਲੈ ਕੇ ਤੇ ਉਹਦੇ ਵਿੱਚ ਰੀਫਿਲਿੰਗ ਕਰਕੇ ਘਟੀਆ ਦਾਰੂ ਜਿਹੜੀ ਆ ਅੱਗੇ ਘੱਟ ਰੇਟ ਤੇ ਸਰਵ ਕਰਕੇ ਸਰਕਾਰੀ ਖਜ਼ਾਨੇ ਦੇ ਨਾਲ ਨਾਲ ਮਨੁੱਖੀ ਜਾਨਾਂ ਨੂੰ ਨੁਕਸਾਨ ਨਾ ਪਹੁੰਚਾ ਸਕੇ ਜੀ। ਧੰਨਵਾਦ ਜੀ, thank you so much.
ਇਸ ਤੋਂ ਪਹਿਲੇ ਵੀ।